ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਫ- ਸਮਰਪਿਤ ਨਗਰ ਨਿਵਾਸੀਆਂ ਦੇ ਸਹਿਯੋਗ ਸਦਕਾ ਹੀ ਬੜੀ ਪ੍ਰਕਾਸ਼ ਦਿਹਾੜੇ ਔਰ ਪੁਰਬ ਮਨਾਏ ਜਾਂਦੇ ਹਨ। ਸੋ ਇਸੇ ਕੜੀ ਤਹਿਤ ਸ਼੍ਰੀ ਗੁਰਦਾਸ ਮੰਦਰ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਗੁਰਦਾਸ ਗੁਰਦੁਆਰਾ ਵਾਸਤੇ ਆ ਪ੍ਰਬੰਧਕ ਕਮੇਟੀ ਸੇਵਾਵਾਂ ਲੈ ਕੇ ਹਾਜ਼ਰ ਹੋਈ ਆ ਸ਼੍ਰੀ ਗੁਰਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ, ਜੋ ਕਿ ਸ਼੍ਰੀ ਗੁਰਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਪੂਰੇ ਵਿਸ਼ਵ ਦੇ ਵਿੱਚ ਸ਼੍ਰੀ ਗੁਰਦਾਸ ਨਾਮ ਲੇਵਾ ਸੰਗਤਾਂ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਏ ਜਾ ਰਹੇ ਹਨ। ਇਸੇ ਕੜੀ ਤਹਿਤ ਦੁਸਾਂਝ ਕਲਾਂ ਦੀਆਂ ਸੰਗਤਾਂ ਵੱਲੋਂ ਵੀ ਬੜੀ ਸ਼ਰਧਾ ਭਾਵਨਾ ਦੇ ਨਾਲ ਪ੍ਰਕਾਸ਼ ਪੁਰਬ ਮਨਾਏ ਜਾ ਰਹੇ ਹਨ। ਉਸੇ ਕੜੀ ਤਹਿਤ ਸ਼੍ਰੀ ਗੁਰਦਾਸ ਮੰਦਰ ਪ੍ਰਬੰਧਕ ਕਮੇਟੀ ਬਾਹਰਲੀ ਬਸਤੀ ਆਪਣੀਆਂ ਸੇਵਾਵਾਂ ਲੈ ਕੇ ਸ਼੍ਰੀ ਗੁਰਦਾਸ ਗੁਰਦੁਆਰਾ ਵਿਖੇ ਪਹੁੰਚੀ ਆ। ਸੋ ਪ੍ਰਧਾਨ ਸਾਹਿਬ, ਦਿਓ ਜੀ ਸੇਵਾਵਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਪ੍ਰੇਮ ਦਾ ਸਬੂਤ ਦੇਣ ਵਾਸਤੇ ਸ੍ਰੀ ਗੁਰੂ ਰਵਿਦਾਸ ਮੰਦਿਰ ਤੋਂ ਸ੍ਰੀ ਗੁਰੂ ਰਵਿਦਾਸ ਗੁਰਦੁਆਰੇ ਬਾਹਰਲੀ ਬਸਤੀ ਪਹੁੰਚੇ ਹਾਂ। ਅਸੀਂ ਕੁਝ ਭੇਟਾ ਲੈ ਕੇ ਆਏ ਹਾਂ। ਅਸੀਂ ਇੱਕ ਸਬੂਤ ਦੇਣਾ ਚਾਹੁੰਦੇ ਹਾਂ ਕਿ ਅਸੀਂ ਇੱਕ ਹਾਂ। ਇੱਕ ਇਹਦਾ ਸਬੂਤ, ਇੱਕ ਮੰਦਿਰ ਤੇ ਗੁਰਦੁਆਰਾ ਦੋਨਾਂ ਦੇ ਸਬੂਤ ਦੇਣਾ ਚਾਹੁੰਦੇ ਹਾਂ। ਅਸੀਂ ਇਹ ਇੱਥੋਂ ਦੇ ਪ੍ਰਧਾਨ ਨੂੰ, ਸ੍ਰੀ ਗੁਰੂ ਰਵਿਦਾਸ ਮੰਦਿਰ ਗੁਰਦੁਆਰੇ ਦੇ ਪ੍ਰਧਾਨ ਨੂੰ ਆਪਣੇ ਵੱਲੋਂ ਪੱਚੀ ਹਜ਼ਾਰ ਰੁਪਏ ਦੀ ਭੇਟਾ ਪੇਸ਼ ਕਰਦੇ ਹਾਂ। ਕਬੂਲ ਕਰੋ ਜੀ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ। ਹਾਂਜੀ ਪ੍ਰਧਾਨ ਜੀ, ਪ੍ਰਬੰਧਕ ਕਮੇਟੀ ਸ਼੍ਰੀ ਗੁਰਦਾਸ ਮੰਦਰ ਪਹੁੰਚੀ ਆ, ਕੀ ਕਹਿਣਾ, ਸੇਵਾਵਾਂ ਲੈ ਕੇ ਪਹੁੰਚੇ ਆ?
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਪਹਿਲਾਂ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਸਾਡੇ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਤੇ ਗੁਰੂ ਰਵਿਦਾਸ ਮੰਦਿਰ ਦੇ ਦੋਨੋਂ ਪ੍ਰਬੰਧਕ ਕਮੇਟੀਆਂ ਇਕੱਠੇ ਹੋ ਕੇ ਜੋ ਕਿ ਗੁਰਪੁਰਬ ਮਨਾਉਣ ਲੱਗੇ ਆ। ਸਾਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਆ ਵੀ ਦੋਨੋਂ ਏਕੇ ਦਾ ਸਬੂਤ ਦੇ ਕੇ ਇਕੱਠੇ ਹੋ ਕੇ ਵੱਧ ਚੜ੍ਹ ਕੇ ਹਿੱਸਾ ਲੈ ਕੇ ਮਨਾ ਰਹੇ ਆ। ਬਾਕੀ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸ੍ਰੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ ਨੇ ਜੋ ਸਹਾਇਤਾ ਸੇਵਾ ਰਾਸ਼ੀ ਦਿੱਤੀ ਹੈ ਪੱਚੀ ਹਜ਼ਾਰ ਰੁਪਈਆ, ਅਸੀਂ ਸ੍ਰੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ ਦੇ ਬਹੁਤ ਬਹੁਤ ਧੰਨਵਾਦੀ ਹਾਂ ਔਰ ਸਮੁੱਚੀ ਮੁਹੱਲੇ ਦੀ ਸੰਗਤ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜੋ ਕਿ ਸਭ ਅੱਜ ਤੋਂ ਚਾਰ ਤਰੀਕ ਤੋਂ ਲੈ ਕੇ ਪ੍ਰਭਾਤ ਫੇਰੀਆਂ ਚੱਲ ਰਹੀਆਂ। ਤੋਂ ਅੱਗੇ ਵੀ ਕ- ਅੱਜ ਨਿਸ਼ਾਨ ਸਾਹਿਬ ਦੇ ਚੋਲੇ ਪਹਿਨਾਏ ਗਏ, ਰਸਮ ਅਦਾ ਕੀਤੀ, ਜੋ ਕਿ ਰਵਿਦਾਸ ਮੰਦਿਰ ਅੱਜ ਜੋ ਸਹਿਜ ਪਾਠ ਰੱਖਿਆ ਗਿਆ ਸੀ, ਅੱਜ ਉਹਨਾਂ ਦੇ ਭੋਗ ਪੈ ਰਿਹਾ ਤੇ ਨਿਸ਼ਾਨ ਸਾਹਿਬ ਦੀ ਰਸਮ ਅਦਾ ਕਰ- ਕੀਤੀ ਜਾ ਰਹੀ ਆ।
ਬਾਕੀ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਅੱਜ ਅਖੰਡ ਪਾਠ ਆਰੰਭ ਹੋਣਗੇ ਤੇ ਸਮੂਹ ਸੰਗਤਾਂ ਨੂੰ ਬੇਨਤੀ ਹੱਥ ਜੋੜ ਕੇ ਕਿ ਵੱਧ ਚੜ੍ਹ ਕੇ ਹਿੱਸਾ ਲਓ ਜੀ ਤੇ ਅਖੰਡ ਪਾਠ ਦੇ ਆਰੰਭਤਾ ਦੇ ਵਿੱਚ ਹਾਜ਼ਰੀ ਭਰੋ ਸਾਰੇ ਆ ਕੇ, ਆਪਣਾ ਜੀਵਨ ਸਫਲ ਬਣਾਓ, ਸੇਵਾ ਸਿਮਰਨ ਤੇ ਵੱਧ ਚੜ੍ਹ ਕੇ ਹਿੱਸਾ ਲਓ। ਹੋਰ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਧੰਨ ਗੁਰਦੇਵ
ਜੋ ਬੋਲੇ ਸੋ ਨਿਰਭੈ,
ਮਹਾਰਾਜ,
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੈ ਗੁਰਦੇਵ, ਜੈ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁਰਦੇਵ, ਧੰਨ ਗੁਰਦੇਵ।